ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ। ਅੱਜ ਆਪਾਂ ਤੁਹਾਡੇ ਵਾਸਤੇ ਜੀ ਸੂਟ ਲੈ ਕੇ ਆਏ ਹਾਂ। ਰੱਖੜੀਆਂ ਵਾਸਤੇ ਆਪਾਂ ਸਪੈਸ਼ਲ ਆਫਰ ਲਗਾਇਆ ਜੀ। ਚਲੋ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਦੇ ਆ ਜੀ। ਦੇਖੋ, ਇਹ ਆਪਣਾ ਸੂਟ ਪਊਗਾ ਜੀ ਤੁਹਾਨੂੰ 700 ਦਾ। ਇਹ ਵੀ ਸੂਟ ਤੁਹਾਨੂੰ ਜੀ 700 ਦਾ ਪਊਗਾ। ਇਹ ਜਿਹੜੇ ਆਪਣੇ ਸੂਟ ਨੇ ਜੀ, ਬ੍ਰਾਂਡਾਂ ਦੇ ਸੂਟ ਨੇ ਸਾਰੇ, ਇਹ ਤੁਹਾਨੂੰ 6-600 ਦੇ ਪੈਣਗੇ। ਇਹ ਵੀ ਸੂਟ 600 ਦਾ ਜੀ, ਇਹ ਵੀ ਸੂਟ 600 ਦਾ ਹੀ। ਇਹ ਤੁਹਾਨੂੰ ਜੀ ਸੂਟ 450-400 ਦੇ ਪੈਣਗੇ। ਇਹ ਵਾਲੇ, ਇਹ ਸਾਰੇ 650 ਦੇ ਪੈਣਗੇ ਜੀ। ਇਹ ਆਪਣੀਆਂ ਬਰਬਰੀ ਦੀਆਂ ਚੁੰਨੀਆਂ ਨੇ। ਮਾਰਕੀਟ ਵਿੱਚ ਇਹਨਾਂ ਦਾ ਰੇਟ 250-300 ਤੋਂ ਘੱਟ ਨਹੀਂ ਹੈਗਾ ਜੀ। ਇਹਨਾਂ ਦਾ ਤੁਹਾਨੂੰ ਪ੍ਰਾਈਸ ਸਿਰਫ 150 ਦਾ ਪਊਗਾ। ਕੋਰੀਅਰ ਖਰਚਾ ਅੱਡ ਹੋਊਗਾ ਜੀ। ਜਿੰਨਾ ਵੀ ਕੋਰੀਅਰ ਖਰਚਾ ਹੋਊਗਾ, ਸਿਰਫ ਉਹੀ ਤੁਹਾਤੋਂ ਲਿਆ ਜਾਊਗਾ, ਐਕਸਟਰਾ ਨਹੀਂ ਲਿਆ ਜਾਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਤੁਸੀਂ ਪ੍ਰਾਈਸ ਹੋਰ ਜਾਣਕਾਰੀ ਲੈ ਸਕਦੇ ਹੋ।